ਹਾਂਜੀ ਦੋਸਤੋ, ਕੀ ਤੁਹਾਡੀ ਵੀ ਯਾਦਾਸ਼ਤ ਘਟ ਰਹੀ ਹੈ, ਹੱਥਾਂ ਪੈਰਾਂ 'ਚ ਝਰਨਾਹਟ ਹੁੰਦੀ ਹੈ, ਕਮਜ਼ੋਰੀ ਰਹਿੰਦੀ ਹੈ, ਥਕਾਵਟ ਛੇਤੀ ਹੋ ਜਾਂਦੀ ਹੈ, ਜਾਂ ਤੁਹਾਡਾ ਸਿਰ ਦਰਦ ਅਕਸਰ ਰਹਿੰਦਾ ਹੈਗਾ, ਮੂੰਹ ਛਾਲੇ ਹੋ ਜਾਂਦੇ ਨੇ, ਮੂੰਹ ਪੱਕ ਜਾਂਦਾ ਹੈਗਾ, ਜਲਦੀ ਬਿਮਾਰ ਹੋ ਜਾਂਦੇ ਹੋ, ਤੁਹਾਡੀ ਇਮਿਊਨਿਟੀ ਵੀਕ ਪੈ ਰਹੀ ਹੈ, ਤਾਂ ਨਿਸ਼ਚਿੰਤ ਹੀ ਇਹ ਤੁਹਾਡੇ ਬਾਡੀ ਦੇ ਵਿੱਚ ਵਿਟਾਮਿਨ B12 ਯਾਨੀ ਕਿ ਫੋਲੇਟ ਯਾਨੀ ਕਿ ਕੋਬਾਲਮਿਨ ਦੀ ਡੈਫੀਸ਼ੀਐਂਸੀ ਪੈ ਰਹੀ ਹੈ। ਤੁਸੀਂ ਟੈਸਟ ਕਰਾ ਸਕਦੇ ਹੋ ਕਿਸੇ ਵੀ ਲੈਬ ਤੋਂ, ਜਾਂ ਤੁਸੀਂ ਐਪਲ, ਬਨਾਨਾ, ਔਰੇਂਜ ਇਹ ਚੀਜ਼ਾਂ ਨੂੰ ਵਰਤ ਕੇ ਤੁਸੀਂ ਉਹ ਡੈਫੀਸ਼ੀਐਂਸੀ ਆਪਣੀ ਪੂਰੀ ਕਰ ਸਕਦੇ ਹੋ। ਤੁਸੀਂ ਖਮੀਰ ਵੀ ਖਾ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ, ਤੇ ਜਾਂ ਤੁਸੀਂ ਦਹੀਂ ਵਗੈਰਾ ਲੈ ਸਕਦੇ ਹੋ, ਉਹਦੇ ਵਿੱਚ ਵੀ ਵਿਟਾਮਿਨ B12 ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ। ਜੇ ਤੁਸੀਂ ਆਪਣੀ ਡੈਫੀਸ਼ੀਐਂਸੀ ਪੂਰੀ ਕਰ ਲੈਂਦੇ ਹੋ ਤਾਂ ਤੁਹਾਡੀ ਬਾਡੀ ਬਿਲਕੁਲ ਤੰਦਰੁਸਤ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਹੜਾ ਵਿਟਾਮਿਨ B12 ਹੈ, ਉਹ ਐਗ, ਪੋਲਟਰੀ, ਮੀਟ ਤੇ ਫਿਸ਼ ਦੇ ਵਿੱਚ ਵੀ ਮਿਲਦਾ ਹੈ, ਪਰ ਉਹ ਸੇਫ ਨਹੀਂ ਹੈਗਾ। ਇਸ ਲਈ ਬਜਾਏ ਉਸ ਦੇ ਆਪਾਂ ਫਰੂਟ ਜਾਂ ਸਲਾਦ ਜਾਂ ਆਪਾਂ ਚੁਕੰਦਰ ਵਗੈਰਾ ਉਹ ਆਪਾਂ ਯੂਜ਼ ਕਰੀਏ ਆਪਾਂ, ਤਾਂ ਕਿ ਆਪਾਂ ਤੰਦਰੁਸਤ ਹੋ ਸਕੀਏ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਵਧੀਆ ਲੱਗੀ ਹੋਵੇ ਤਾਂ ਅੱਗੇ ਆਪਣੇ ਮਿੱਤਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।